Khabran Aale ਤੇ ਤੁਹਾਡਾ ਸਵਾਗਤ ਹੈ। ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਬੱਬਨਪੁਰ, ਜੋ ਕਿ ਇੱਕ ਨਹਿਰ ਆ ਬੱਬਨਪੁਰ ਦੇ ਉੱਥੇ ਸੂਏ ਦੇ ਵਿੱਚ ਸਕੂਲੋਂ ਭੱਜ ਕੇ ਜੋ ਬੱਚੇ ਬੰਕੀਆਂ ਲਾਉਂਦੇ ਉਹ ਉਹਨਾਂ ਦੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਅਤੇ ਪਿੰਡ ਵਾਸੀਆਂ ਨਾਲ ਗੱਲਬਾਤ ਵੀ ਕਰਵਾਵਾਂਗੇ। ਜੇ ਦੇਖਿਆ ਜਾਵੇ ਤਾਂ ਅ, ਸਿਰਫ ਹਜ਼ਾਰ ਗਜ ਦੀ ਦੂਰੀ ਦੇ ਉੱਤੇ ਪੁਲਿਸ ਚੌਂਕੀ ਬਣੀ ਹੈ, ਜੋ ਕਿ ਤੁਹਾਨੂੰ ਦਿਖਾ ਰਿਹਾ, ਬਿਲਕੁਲ ਜਿੰਦਾ ਲਾਇਆ ਪਿਆ ਗਾ ਪੁਲਿਸ ਚੌਂਕੀ ਨੂੰ, ਕੋਈ ਉਰੇ ਪ੍ਰਸ਼ਾਸਨ ਦਾ ਮੁਲਾਜ਼ਮ ਨਹੀਂ ਦਿਖਾਈ ਦੇ ਰਿਹਾ। ਤੇ ਜੇ ਦੇਖਿਆ ਜਾਵੇ ਦੂਸਰੇ ਪਾਸੇ ਜਾ ਕੇ ਤਾਂ ਅ, ਸਕੂਲਾਂ ਦੇ ਮੁੰਡੇ ਸ਼ਹਿਰਾਂ ਦੇ ਵਿੱਚੋਂ ਆ ਕੇ ਜਾਂ ਕਾਫੀ ਹੁੱਲੜਬਾਜ਼ੀਆਂ ਕਰਦੇ ਨੇ ਤੇ ਰੌਲਾ ਪਾਉਂਦੇ ਨੇ, ਛਾਲਾਂ ਮਾਰਦੇ ਨੇ ਉੱਪਰੋਂ ਖੜ੍ਹ ਕੇ। ਜੇ ਕੋਈ ਜਾਨੀ ਨੁਕਸਾਨ ਆਉਂਦਾ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਪਿੰਡ ਵਾਸੀਆਂ ਨਾਲ ਗੱਲ ਕਰਾਵਾਂਗੇ। ਸਭ ਤੋਂ ਪਹਿਲਾਂ ਸਾਡੇ ਅ, ਪਿੰਡ ਦੇ ਮੋਹਤਬਾਰ ਜੋ ਸ- ਸਰਪੰਚ ਸਾਹਿਬ ਨੇ ਪਿੰਡ ਅ, ਬੱਬਨਪੁਰ ਦੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਡ- ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਕੀ ਨਾਮ ਆ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਸਰਪੰਚ ਸਾਹਿਬ, ਜਿੱਦਾਂ ਦੇਖਿਆ ਕਿ ਪਿੰਡਾਂ ਇੱਥੇ ਨਹਿਰ ਦੇ ਉੱਤੇ ਆ ਕੇ ਸੂਏ ਦੇ ਕਾਫੀ ਮੁੰਡੇ ਇੱਥੇ ਅ, ਬਾਂਕੀਆਂ ਲਾ ਕੇ ਆਉਂਦੇ ਨੇ ਸਕੂਲਾਂ ਦੇ ਵਿੱਚੋਂ ਜਾਂ ਆਮ ਘਰਾਂ ਦੇ ਮੁੰਡੇ ਇੱਥੇ ਨਹਿਰਾਂ ਦੇ ਵਿੱਚ ਛਾਲਾਂ ਮਾਰਦੇ ਨੇ, ਕਿ ਤੁਸੀਂ ਕਦੇ ਰੋਕਿਆ ਨਹੀਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ?
ਨਹੀਂ, ਇਕੱਠੇ ਹੋ ਕੇ ਅਸੀਂ ਰੋਕਿਆ ਤਾਂ ਹੈ ਨਹੀਂ ਫਿਲਹਾਲ ਤਾਂ, ਜੇ ਕੋਈ ਐਸਾ ਇੱਦਾਂ ਕਦਮ ਚੁੱਕਿਆ ਨਹੀਂ ਕੋਈ ਅਸੀਂ ਫਿਲਹਾਲ। ਅਤੇ ਵੈਸੇ ਅਸੀਂ ਦੇਖਿਆ ਜਿਵੇਂ ਧੀਆਂ ਭੈਣਾਂ ਲੰਘਦੀਆਂ ਨੇ ਤਾਂ ਇਹ ਕੂਕਾਂ ਮਾਰਦੇ ਨੇ, ਤਾਂ ਲੰਘਣਾ ਬਹੁਤ ਔਖਾ ਹੁੰਦਾ ਉਹਨਾਂ ਨੂੰ। ਅਸੀਂ ਇੱਕ ਦੋ ਵਾਰੀ ਸਲਾਹ ਬਣਾਈ ਹੈਗੀ, ਇੱਕ ਦੋ ਵਾਰੀ ਮੰਨ ਲਾ ਲੋਕ ਜਿਵੇਂ ਮੁੰਡੇ ਮੰਡੇ ਮਰੇ ਮੁਰੇ ਵੀ ਬਹੁਤ ਜ਼ਿਆਦਾ ਨੇ ਉਰੇ, ਬਹੁਤ ਜ਼ਿਆਦਾ। ਅਤੇ ਇੱਕ ਦੋ ਵਾਰੀ ਬਚਾਏ ਵੀ ਨੇ ਅਸੀਂ ਨੇ। ਬਸ ਇੱਦਾਂ ਰੋਕਿਆ ਤਾਂ ਹੈ ਜੀ ਫਿਲਹਾਲ ਹੈ ਨਹੀਂ ਕਿਸੇ ਨੇ। ਅਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਵਾਲਿਆਂ ਨੂੰ ਅਸੀਂ ਜਿਵੇਂ ਸਾਡੇ ਚੌਂਕੀ ਬਣੀ ਹੋਈ ਹੈ ਉੱਥੇ ਜੀ ਨਹਿਰ ਦੇ ਉੱਪਰ, ਉਹ ਆ ਕੇ ਕਈ ਵਾਰੀ ਅਸੀਂ ਇਨਫੋਰਮੇਸ਼ਨ ਦਿੱਤੀ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਰੋਕਿਆ ਜਾਵੇ, ਤਾਂ ਉਹਨਾਂ ਵੱਲੋਂ ਕੋਈ ਕਾਰਵਾਈ ਤਾਂ ਹੋਈ ਨਹੀਂ ਹਜੇ ਤੱਕ ਫਿਲਹਾਲ।
ਕਿੰਨੇ ਕਿੰਨੇ ਜਿੱਦਾਂ ਕਿ ਪੁਲਿਸ ਚੌਂਕੀ ਬਣੀ ਹੋਈ ਹੈਗੀ ਬਿਲਕੁਲ ਨਹਿਰ ਦੇ ਉੱਤੇ, ਕਿ ਇਹ ਚੌਂਕੀ ਪੁਲਿਸ ਇੱਥੇ ਆ ਕੇ ਬੈਠਦੀ ਨਹੀਂ ਹੈਗੀ, ਇਹਨਾਂ ਨੂੰ ਭਜਾਉਂਦੀ ਨਹੀਂ ਜੋ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ?
ਨਹੀਂ, ਚੌਂਕੀ 'ਤੇ ਬਹਿੰਦੇ ਤਾਂ ਹੈਗੇ ਨੇ ਪੁਲਿਸ ਵਾਲੇ ਤਾਂ, ਐਂ ਤਾਂ ਮਤਲਬ ਕਿ ਇਹਨਾਂ ਵੱਲੋਂ ਰੋਕਿਆ ਨਹੀਂ ਜਾਂਦਾ ਜੀ। ਇੱਕ ਦੋ ਵਾਰੀ ਪਈ ਆ ਰੇਡ ਵੈਸੇ ਤਾਂ, ਉਦੋਂ ਬਾਅਦ 'ਚ ਟਿਕ ਜਾਂਦੇ ਨੇ ਇੱਕ ਅੱਧਾ ਦਿਨ, ਉਦੋਂ ਬਾਅਦ 'ਚ ਫੇਰ ਆ ਜਾਂਦੇ ਨੇ ਦੁਬਾਰਾ।
ਬਿਲਕੁਲ ਜੀ, ਸਰਪੰਚ ਸਾਹਿਬ ਦਾ ਕਹਿਣਾ ਕਿ ਪੁਲਿਸ ਚੌਂਕ ਆਉਂਦੀ ਜ਼ਰੂਰ ਆ, ਪਰ ਉਹਨਾਂ ਤੋਂ ਇਹਨਾਂ ਦਾ ਡਰ ਹੀ ਇੰਨਾ ਚੱਕਿਆ ਗਿਆ ਕਿ ਕੋਈ ਡਰ ਨਹੀਂ ਹੈਗਾ। ਜੇ ਦੇਖਿਆ ਜਾਵੇ ਅੱਜ ਹੁਣ ਮੌਕੇ ਦੇ ਟਾਈਮ ਤੇ ਅਸੀਂ ਗੱਲ ਜ਼ਰੂਰ ਕਰਵਾਉਂਦੇ ਪ- ਪ੍ਰਸ਼ਾਸਨ ਨਾਲ ਵੀ, ਪਰ ਉੱਥੇ ਜਿੰਦਾ ਤਾਲਾ ਲੱਗਿਆ ਹੋਇਆ ਚੌਂਕੀ ਦਾ, ਜੋ ਅ, ਕੈਬਨ ਬਣਾਇਆ ਹੋਇਆ ਹੈਗਾ। ਤੇ ਅਸੀਂ ਗੱਲ ਕਰਾਵਾਂਗੇ ਮੌਜੂਦਾ ਜੋ ਮੈਂਬਰ ਨੇ ਪਿੰਡ ਦੇ, ਉਹਨਾਂ ਨਾਲ ਵੀ। ਹਾਂਜੀ ਪੰਚ ਅ, ਮੈਂਬਰ ਸਾਹਿਬ, ਕੀ ਨਾਮ ਆ ਤੁਹਾਡਾ?
ਲਾਲ ਸਿੰਘ ਆ ਜੀ।
ਅ, ਜਿੱਦਾਂ ਕਿ ਇੱਥੇ ਆ ਕੇ ਕਾਫੀ ਮੁੰਡੇ ਹੁੱਲੜਬਾਜ਼ੀਆਂ ਕਰਦੇ ਨੇ, ਛਾਲਾਂ ਮਾਰਦੇ ਨੇ, ਕੂਕਾਂ ਮਾਰਦੇ ਨੇ, ਇੱਥੋਂ ਕੀ ਪਰੇਸ਼ਾਨੀਆਂ ਆਉਂਦੀਆਂ ਨੇ ਤੁਹਾਡੇ ਪਿੰਡਾਂ ਵਾਲਿਆਂ ਨੂੰ, ਇੱਧਰਲਿਆਂ ਨੂੰ ਜੋ ਨੇੜੇ ਪਿੰਡ ਦੇ?
ਬਹੁਤ ਪਰੇਸ਼ਾਨੀ ਆਉਂਦੇ ਨੇ ਜੀ, ਕੁੜੀਆਂ ਕਤਰੀਆਂ ਨੂੰ ਲੰਘਦੇ ਕਰਦਿਆਂ ਨੂੰ, ਹੋਰ ਰਾਹ ਨਹੀਂ ਦਿੰਦੇ, ਹੋਰ ਖੜ੍ਹ ਜਾਂਦੇ ਨੇ, ਕੱਛੇ ਪਾ ਪਾ ਖੜ੍ਹ ਜਾਂਦੇ ਨੇ ਜੀ ਇਹ।
ਬਹੁਤ ਜਾਣੀ ਦੀ ਪਰੇਸ਼ਾਨੀ ਆਉਂਦੀਆਂ ਨੇ।
ਕੀ ਕਦੇ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ? ਅ, ਤੁਹਾਨੂੰ ਤਾਂ ਨਹੀਂ ਕਦੇ ਗਲਤ ਮਲਤ ਬੋਲਦੇ ਜੋ ਇੱਥੇ ਆ ਇਕੱਠੇ ਹੋ ਕੇ ਆਉਂਦੇ ਨੇ? ਕਿ ਜ਼ਿਆਦਾਤਰ ਕਿੱਥੋਂ ਦੇ ਮੁੰਡੇ ਜੋ ਇਕੱਠੇ ਹੋ ਕੇ ਆਉਂਦੇ ਨੇ, ਜਿਹੜੀ ਮੰਡੀਰ ਕਹਿ ਲਈ ਆਪਾਂ?
ਜਾਂ ਮਲੇਰਕੋਟਲੇ ਦੇ ਆਉਂਦੇ ਨੇ ਜੀ, ਜਾਂ ਸਕੂਲਾਂ ਦੇ ਆਉਂਦੇ ਆ।
ਅੱਛਾ, ਅ, ਕੀ ਸਾਧਨ ਤੇ ਆਉਂਦੇ ਨੇ? ਇਕੱਲਾ ਇਕੱਲਾ ਮੋਟਰਸਾਈਕਲ ਹੀ ਲੈ ਕੇ ਆਉਂਦੇ ਹੋਣਗੇ?
ਮੋਟਰਸਾਈਕਲ ਜੀ, ਮੋਟਰਸਾਈਕਲ।
ਕਿੰਨੇ ਕਿੰਨੇ ਮੁੰਡੇ ਬੈਠ ਕੇ ਆਉਂਦੇ ਨੇ?
ਤਿੰਨ ਤਿੰਨ, ਚਾਰ ਚਾਰ।
ਹੁਣ ਤਾਂ ਵੈਸੇ ਕਾਨੂੰਨ ਵੀ ਬਣ ਗਿਆ ਹੈਗਾ ਇਕੱਤੀ ਜੁਲਾਈ ਤੋਂ ਕਿ ਇਹਨਾਂ ਦੇ ਉੱਤੇ ਕਾਫੀ ਪਾਬੰਦੀ ਆ, ਮਾਂ-ਬਾਪ ਨੂੰ ਸਜ਼ਾ ਕੀ, ਉਹਦੇ ਬਾਰੇ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਜੇ ਤੱਕ ਤਾਂ ਕੋਈ ਗੱਲ ਨਹੀਂ ਹੋਈ ਜੀ, ਇਹਨਾਂ ਦੀ ਕੋਈ ਪਾਬੰਦੀਆਂ ਦੀ ਕੋਈ ਰੱਖ ਕੋਈ ਗੱਲ ਨਹੀਂ ਕਰਦੇ ਹੈਗੀ ਸਰਕਾਰ।
ਤਾਂ ਮੈਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਆ ਕਿ ਬਿਲਕੁਲ ਤੁਹਾਡੇ ਅ, ਨਹਿਰ ਦੇ ਉੱਤੇ ਹੀ ਚੌਂਕੀ ਆ ਗਈ, ਚੌਂਕੀ ਵਾਲਿਆਂ ਦਾ ਕਿਉਂ ਧਿਆਨ ਇੱਧਰ ਨੂੰ ਜਾਂਦਾ?
ਇਹਦਾ ਚੌਂਕੀ ਦਾ ਇਹਦਾ ਰੋਡ ਵਾਲਿਆਂ ਦਾ ਕਮਰਾ ਬਣਾਇਆ ਸੀ ਜੀ, ਜਿਹੜੇ ਆ ਐਕਸੀਡੈਂਟ ਵਾਲੇ ਨੇ। ਇਹ ਊਂ ਪਿਓਰ ਦੂਈ ਚੌਂਕੀ ਨਹੀਂ ਹੈਗੀ ਇਹ। ਇਹਨਾਂ ਨੂੰ ਟੂਲ ਪਲਾਜੇ 'ਤੇ ਬਿਠਾਤਾ। ਪਹਿਲਾਂ ਬਹਿੰਦੇ ਤੇ ਪਹਿਲਾਂ ਤਾਂ ਇਹ ਰੋਕ ਰੂਕ ਦਿੰਦੇ ਤੇ ਪੁਲਿਸ ਵਾਲੇ, ਜਾਣੀ ਹੁਣ ਇਹ ਟੂਲ ਪਲਾਜੇ 'ਤੇ ਬਿਠਾ ਤੇ ਉੱਧਰ ਹੁਣ ਇਹਨਾਂ ਦੀ ਡਿਊਟੀ ਇੱਧਰ, ਊਂ ਗੱਡੀ ਦੀ ਆਉਂਦੇ ਨੇ ਗੇੜਾ ਗੂੜਾ ਮਾਰਨ ਜੀ।
ਤਾਂ ਪਿੰਡਾਂ ਵਾਲੇ ਤੁਸੀਂ ਇਕੱਠੇ ਹੋ ਕੇ ਕਦੇ ਪ੍ਰਸ਼ਾਸਨ ਤੱਕ ਪਹੁੰਚ ਨਹੀਂ ਕੀਤੀ ਜੀ ਇਹ ਚੀਜ਼ ਤੇ ਰੋਕ ਲਾਈ ਜਾਵੇ? ਨਾਲੇ ਤਾਂ ਜਿਹੜਾ ਨੁਕਸਾਨ ਹੈਗਾ ਗਾ, ਅ, ਜਾਨੀ ਨੁਕਸਾਨ ਤਾਂ ਹੁੰਦਾ ਹੀ ਹੈਗਾ, ਨਾਲ ਕਿਸੇ ਦਾ ਧੀ ਪੁੱਤਰ ਵੀ ਇੱਥੇ ਆ ਕੇ ਕਈ ਵਾਰੀ ਕਾਫੀ ਲ- ਡੁੱਬ ਕੇ ਮਰੇ ਨੇਗੇ, ਤੇ ਪ੍ਰਸ਼ਾਸਨ ਤੱਕ ਪਹੁੰਚ ਨਹੀਂ ਕੀਤੀ ਤੁਸੀਂ ਸਰਪੰਚ ਸਾਹਿਬ ਪਿੰਡ ਵਾਲਿਆਂ ਨੇ?
ਪ੍ਰਸ਼ਾਸਨ ਤੱਕ ਤਾਂ ਪਹੁੰਚ ਆਏ ਹਾਂ ਜੀ। ਪਤਾ ਕੀ ਹੈਗਾ, ਹੁਣ ਮੰਨ ਲਾ ਸਾਡੇ ਕੋਲ ਲੋਕ ਇਕੱਠੇ ਹੋ ਕੇ ਆਏ ਨਹੀਂ ਹੈਗੇ ਜਾਂ ਕੋਈ ਕਈ ਵਾਰੀ ਤਾਂ ਕਰਕੇ ਹੋਈ ਨਹੀਂ।
ਜਿੱਦਾਂ ਤੁਸੀਂ ਪਿੰਡ ਦੇ ਮੋਹਤਬਾਰ ਬੰਦੇ ਹੋ, ਇਹ ਇਹੋ ਜਿਹਾ ਬੀੜਾ ਤਾਂ ਪਿੰਡ ਦਾ ਸਰ, ਤੁਸੀਂ ਨੌਜਵਾਨ ਹੋ, ਪੜ੍ਹੇ ਲਿਖੇ ਵੀ ਹੋ, ਤੇ ਪਿੰਡ ਦਾ ਸਰਪੰਚ ਤਾਂ ਇੱਦਾਂ ਦੇ ਮੁੱਦੇ ਤਾਂ ਜ਼ਿਆਦਾ ਬੀੜਾ ਤਾਂ ਵੈਸੇ ਹੀ ਚੱਕ ਲੈਂਦੇ ਨੇ ਵੀ ਯਾਰ ਆਪਾਂ ਕਿਸੇ ਦੀ ਜਾਨ ਬਚਾਉਣੀ ਹੈਗੀ, ਇਹਦਾ ਮਾਲੀ ਜਾਨੀ ਨੁਕਸਾਨ ਨਾ ਹੋ ਜਾਏ ਇੱਥੇ ਕਿਸੇ ਦੇ ਧੀ ਪੁੱਤ ਦਾ, ਤਾਂ ਕਿ ਇੱਥੇ ਕੋਈ ਲਿਖ ਕੇ ਬੋਰਡ ਵਗੈਰਾ ਲਗਾਇਆ ਗਿਆ ਹੋਵੇ ਪਿੰਡ ਵੱਲੋਂ ਲਗਾਉਣਾ ਚਾਹੀਦਾ ਸੀ। ਤੁਸੀਂ ਪੰਜ ਸਾਲ ਸਰਪੰਚ ਰਹੇ ਹੋਗੇ, ਆਉਣ ਵਾਲੇ ਸਮੇਂ ਵੀ ਹੋ ਸਕਦਾ ਲੋਕ ਤੁਹਾਨੂੰ ਮੌਕਾ ਦੇਣ, ਇੱਦਾਂ ਦਾ ਕਿਉਂ ਨਹੀਂ ਅੱਜ ਤੱਕ ਦਿਮਾਗ 'ਚ ਆਇਆ?
ਨਹੀਂ, ਜਿਹੜਾ ਕਹਿਣਾ ਤੁਸੀਂ ਬੀੜਾ ਚੁੱਕਿਆ ਵੀ ਬੋਰਡ ਵਗੈਰਾ ਲੱਗ ਗਿਆ ਜਾਂ ਜਾਂ ਠੀਕ ਹੈ, ਇਸ ਵਾਸਤੇ ਪ੍ਰਸ਼ਾਸਨ ਪੈਸਾ ਪੂਸਾ ਤਾਂ ਹੋਣਾ ਚਾਹੀਦਾ ਨਾ। ਸਾਡੇ ਕੋਲ ਜਿਹੜੀਆਂ ਜ਼ਮੀਨਾਂ ਨੇ ਉਹ ਤਾਂ ਲੋਕਾਂ ਨੇ ਦੱਬ ਰੱਖੀਆਂ ਨੇ, ਫੰਡ ਵੀ ਹੋਣਾ ਚਾਹੀਦਾ ਨਾ ਉਹਦੇ ਵਾਸਤੇ, ਬੋਰਡ ਲਾਉਣ ਵਾਸਤੇ। ਸਾਡੇ ਤਾਂ ਪਹਿਲਾਂ ਹੀ ਜ਼ਮੀਨਾਂ ਦੱਬੀਆਂ ਨੇ, ਉਹਨਾਂ ਦੇ ਕੇਸ ਚੱਲਦੇ ਨੇ, ਉਹਨਾਂ ਤੋਂ ਅਸੀਂ ਤਾਂ ਲਵੋਂ ਆਪਦੇ ਪੈਸੇ ਖਰਚ ਖਰਚ ਕੇ ਬੈਠੇ ਹਾਂ ਜੀ। ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਤਾਂ ਕਬਜ਼ਾ ਵੀ ਨਹੀਂ ਦਵਾਇਆ ਗਿਆ ਅਜੇ ਤੱਕ।
ਸਰਪੰਚ ਸਾਹਿਬ, ਜਿੱਦਾਂ ਇਹ ਆਪਾਂ ਗੱਲ ਹੋਰ ਉਹ ਕਰ ਰਹੇ ਸੀ ਵੀ ਇੱਕ ਛੋਟਾ ਜਿਹਾ ਬੋਰਡ ਆ, ਚਲੋ ਉਹ ਪਿੰਡ ਦੇ ਜਿਵੇਂ ਆਪਾਂ ਪੰਜ ਮੈਂਬਰ ਨੇ, ਪੰਜ ਤੋਂ ਸੱਤ ਮੈਂਬਰ ਹੁੰਦੇ ਨੇ, ਇਹ ਇੱਕ ਛੋਟਾ ਜਿਹਾ ਬੋਰਡ ਲਗਾ ਦਿੱਤਾ ਜਾਵੇ ਕਿ ਭਾਈ ਇੱਥੇ ਜੇ ਕੋਈ ਵੀ ਅ, ਉਨੀ ਇੱਕੀ ਗੱਲ ਹੁੰਦੀ ਆ ਤਾਂ ਖੁਦ ਜ਼ਿੰਮੇਵਾਰ ਹੋਵੇਗਾ, ਜੇ ਅਸੀਂ ਮੌਕੇ 'ਤੇ ਫੜ ਲਿਆ ਤਾਂ ਉਹਨੂੰ ਵੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਜੁਰਮਾਨਾ ਲਾਏਗਾ। ਉਹ ਵੀ ਇੱਕ ਕਮਾਈ ਦਾ ਸਾਧਨ ਪੰਚਾਇਤ ਨੂੰ ਬਣ ਜਾਂਦਾ ਜੇ ਤੁਸੀਂ ਇੱਦਾਂ ਦਾ ਕੋਈ ਬੀੜਾ ਚੁੱਕੋ।
ਨਹੀਂ, ਉਹ ਚਲੋ ਤੁਹਾਡੇ ਅਸੀਂ ਰਿਸਪੈਕਟ ਕਰਦੇ ਹਾਂ ਵੀ ਹਾਂ ਵੀ ਇੱਦਾਂ ਦਾ ਅੱਗੇ ਤੋਂ ਅਸੀਂ ਉਪਰਾਲਾ ਕਰਾਂਗੇ, ਕੋਈ ਦੇਖਾਂਗੇ ਕੋਈ।
ਕਿਉਂਕਿ ਜੋ ਗਰਮੀ ਦਾ ਮੌਸਮ ਹੁੰਦਾ ਤਾਂ ਦੇਖੀਏ ਆਪਾਂ, ਗਰਮੀ ਦੇ ਮੌਸਮ ਵਿੱਚ ਹੀ ਜ਼ਿਆਦਾਤਰ ਇੱਥੇ ਮੁੰਡੇ ਖੁੰਡੇ ਆਉਂਦੇ ਨੇ ਅਤੇ ਕਾਫੀ ਜ਼ਿਆਦਾ ਦੇਖਿਆ ਗਿਆ ਇੱਥੇ ਚੋਰੀਆਂ ਵੀ ਹੁੰਦੀਆਂ ਨੇ, ਮੋਬਾਇਲ ਵੀ ਖੋਹੇ ਜਾਂਦੇ ਨੇ। ਹੁਣ ਮੈਂ ਜਿੱਦਾਂ ਗਿਆ ਸੀ, ਮੈਂ ਵੀਡੀਓ ਬਣਾਉਣ ਗਿਆ ਸੀ, ਮੇਰੇ ਪਿੱਛੇ ਵੀ ਪੰਜ ਸੱਤ ਮੁੰਡੇ ਆਏ। ਮੈਨੂੰ ਇੱਦਾਂ ਲੱਗਿਆ ਕਿ ਉਹ ਮੇਰਾ ਕੁਛ ਖੋਹਣ ਆਏ ਨੇ, ਪਰ ਇੱਥੇ ਪੰਚ ਮ- ਮੈਂਬਰ ਪੰਚਾਇਤ ਬੈਠੇ ਤੇ ਛੋਟੇ ਬੰਦੇ, ਇਹਨਾਂ ਕਰਕੇ ਉਹ ਇੱਥੋਂ ਖਿਸਕ ਗਏ।
ਕਿਉਂਕਿ ਐਂ ਜੀ, ਦੇਖੋ ਹੁਣ ਸਾਡੇ ਕੋਲ ਕਿਹੜਾ ਕਿਹੜਾ ਵੀ ਹਥਿਆਰ ਆ ਜਾਂ ਕੋਈ ਹੋਰ ਹੈਗਾ, ਅਸੀਂ ਜੇ ਰੋਕਦੇ ਵੀ ਆਂਗੇ, ਨਸ਼ੇ ਨੁਸ਼ੇ ਕਰਦੇ ਨੇ ਮੁੰਡੇ, ਨੌਜਵਾਨ ਪੀੜ੍ਹੀ ਹੈ ਜਿਹੜੀ ਮੰਨ ਲਓ ਲਗਭਗ, ਠੀਕ ਆ, ਇਹਨਾਂ ਦਾ ਕੀ ਪਤਾ ਕੀ ਹੋਵੇ ਇਹਨਾਂ ਕੋਲੇ ਮਾਰਨ ਮੂਰਨ। ਹੁਣ ਜਾਂ ਅਸੀਂ ਦੋ ਜਣੇ ਮੰਨ ਲਓ ਕਹਿ ਦਈਏ, ਪਿੰਡ ਵੀ ਸਾਥ ਦੇਣਾ ਚਾਹੀਦਾ ਨਾਲ ਨਾ। ਹੁਣ ਜਿਹੜਾ ਪੰਚਾਇਤ ਹੈਗੀ ਉਹ ਅਸਮਾਨ ਤੋਂ ਤਾਂ ਉਤਰੀ ਨਹੀਂ ਹੋਈ ਵੀ ਪੰਜ ਚਾਰ ਜਣੇ ਅਸੀਂ ਵੀ ਇਹ ਹੋਵਾਂਗੇ।
ਸਰਕਾਰ
ਪਿੰਡ ਜੇ ਸਾਥ ਦੇਵੇ ਤਦ ਹੀ ਅਸੀਂ ਰੋਕ ਸਕਦੇ ਨਾ।
ਸਰਕਾਰ ਜਿੱਦਾਂ ਸਰਕਾਰ ਤੱਕ ਕੀ ਮੈਸੇਜ ਲਾਉਂਦਾ ਚਾਹੋ- ਚਾਹੋਗੇ ਸਾਡੇ ਮਾਧਿਅਮ ਰਾਹੀਂ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਜੀ ਸਾਡੀ ਵੀ ਇਹਨਾਂ ਨੂੰ ਰੋਕਿਆ ਜਾਵੇ, ਠੀਕ ਹੈ, ਇਹੋ ਜਿਹੇ ਦੇ ਨੱਥ ਪਾਈ ਜਾਵੇ, ਨਸ਼ੇ ਨੁਸ਼ੇ ਨਸ਼ੇ ਵਗੈਰਾ ਬੰਦ ਕਰੇ ਜਾਣ ਜੀ।
ਜਿੱਦਾਂ ਸੀ ਸੀ ਐਮ ਸਿਟੀ ਆ, ਭਗਵੰਤ ਮਾਨ ਤਾਂ ਤੁਹਾਡੇ ਘਰੇ, ਭਗਵੰਤ ਮਾਨ ਤਾਂ ਹੁਣ ਤੁਹਾਡੇ ਘਰੇ ਬੈਠਾ ਗਾ, ਉਹਦਾ ਦਫ਼ਤਰ ਖੋਲ੍ਹਿਆ, ਕਿਤੇ ਦਫ਼ਤਰ ਤੱਕ ਪਹੁੰਚ ਕਰੋ ਕਰਕੇ ਇਹਦਾ।
ਦਫ਼ਤਰ ਤੱਕ ਅਸੀਂ ਪਹੁੰਚ ਕਰਦੇ ਹਾਂ ਜੀ, ਜਾਂਦੇ ਹਾਂ ਜੀ ਦਫ਼ਤਰ 'ਚ।
ਉਹਨਾਂ ਨੇ ਕਦੇ ਕਿਹਾ, ਗੱਲਬਾਤ ਹੋਈ, ਕੀ ਕਹਿਣਾ ਉਹਨਾਂ ਵੱਲੋਂ?
ਹਾਂਜੀ ਹਾਂਜੀ, ਹੁੰਦੀ ਰਹਿੰਦੀ ਹੈ ਗੱਲਬਾਤ। ਉਹਨਾਂ ਵੱਲੋਂ ਕਹਿੰਦੇ ਵੀ ਅਸੀਂ ਕਰ ਦਾਂਗੇ, ਪਰ ਹਜੇ ਤੱਕ ਹੋਇਆ ਨਹੀਂ ਗਾ ਕਾਰਵਾਈ ਕੀ।
ਕੀ ਕੋਈ ਜਾਨੀ ਨੁਕਸਾਨ ਨੂੰ ਉਡੀਕ ਰਹੇ ਨੇ, ਉਸ ਤੋਂ ਬਾਅਦ ਹੋਣਗੇ? ਅਕਸਰ ਜੋ ਹੁੰਦਾ ਗਾ ਅੱਜ ਕੱਲ੍ਹ ਦੁਨੀਆਂਦਾਰੀ ਦੇ ਵਿੱਚ, ਜਦੋਂ ਕੋਈ ਮੌਤ ਤੋਂ ਬਾਅਦ ਆ ਕੇ ਇਹ ਬੀੜੇ ਚੁੱਕੇ ਜਾਂਦੇ ਨੇ ਕਿ ਹੁਣ ਆਪਾਂ ਉੱਥੇ ਆਹ ਕਰ ਦਈਏ।
ਮੁੱਦੇ ਤਾਂ ਅਸੀਂ ਬਹੁਤ ਚੱਕਦੇ ਹਾਂ ਜੀ, ਪਰ ਹੁਣ ਜੇ ਕੋਈ ਹੱਲ ਹੋਵੇ ਤਾਂ ਹੀ ਆ ਨਾ, ਜੇ ਕੋਈ ਹੱਲ ਹੋਵੇ ਤਾਂ ਹੀ ਆ ਨਾ ਜੀ ਹੁਣ।
ਇਹ ਸਰਕਾਰਾਂ ਕਰਦੀਆਂ ਬਾਅਦ ਚ ਨੇ ਜੀ। ਦੇਖੋ ਜੀ, ਸਰਪੰਚ ਸਾਹਿਬ ਵੱਲੋਂ ਕਾਫੀ ਅ, ਦੁਖੀ ਉਹਦੇ ਵਿੱਚ ਬੋਲਿਆ, ਲਿਹਾਜ਼ੇ ਵਿੱਚ ਬੋਲਿਆ ਜਾ ਕੇ ਅਸੀਂ ਜਾਂਦੇ ਜ਼ਰੂਰ ਆ, ਪਰ ਸਾਡੀ ਸੁਣਵਾਈ ਕਿਤੇ ਨਹੀਂ ਕੀਤੀ ਜਾਂਦੀ, ਸਰਕਾਰਾਂ ਤੱਕ ਵੀ ਪਹੁੰਚ ਕਰਦਾ। ਜਦੋਂ ਕਿ ਸੀ ਐਮ ਸਿਟੀ ਪੈਂਦੀ ਆ ਗਈ ਧੂਰੀ, ਧੂਰੀ ਦੇ ਬਿਲਕੁਲ ਪੰਜ ਕਿਲੋਮੀਟਰ ਦੇ ਇਹ ਨਹਿਰ ਸੂਆ ਪੈਂਦੇ ਨੇ, ਜਿੱਥੇ ਆ ਕੇ ਬੱਚੇ ਬ- ਸਕੂਲਾਂ ਦੇ ਵਿੱਚੋਂ ਬੰਕੀਆਂ ਲਾ ਕੇ ਪਹੁੰਚਦੇ ਨੇ ਅਤੇ ਅ, ਉੱਪਰ ਖੜ੍ਹ ਖੜ੍ਹ ਪੁਲਾਂ ਦੇ ਛਾਲਾਂ ਮਾਰਦੇ ਨੇ। ਜੇ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਵੇਗਾ? ਬਹੁਤ ਵੱਡਾ ਸਵਾਲ ਆ। ਪਿੰਡ ਦੇ ਹੋਰ ਵੀ ਕਾਫੀ ਲੋਕ ਖੜ੍ਹੇ ਨੇ, ਆਪਾਂ ਗੱਲ ਕਰਾਂਗੇ। ਅ, ਬਾਈ ਜੀ, ਤੁਸੀਂ ਪਿੰਡ ਵਾਸੀ ਹੋ, ਆਲੇ ਦੁਆਲੇ ਪਿੰਡਾਂ ਦੇ ਹੋ, ਕੀ ਕਹਿਣਾ ਚਾਹੋਗੇ ਇਸ ਤੇ?
ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਜੀ। ਇੱਥੇ ਕੂੜਾ ਕਰਕਟ ਨਹਿਰ 'ਚ ਸਿੱਟਦੇ ਨੇ ਲਿਆ ਕੇ, ਉਹਨਾਂ ਨੂੰ ਹਟਾਇਆ ਜਾਵੇ। ਉਹਨਾਂ ਨੂੰ ਹਟਾਇਆ ਜਾਵੇ ਜੀ। ਪ- ਪਾਣੀ 'ਚ ਗੰਦ ਪਾਉਂਦੇ ਨੇ, ਪਾਣੀ ਪੀਣ ਯੋਗ ਆ, ਪਾਣੀ ਹੇਠਾਂ ਪੀਂਦੇ ਨੇ।
ਬਾਈ ਜੀ, ਜਿੱਦਾਂ ਅ, ਪਿੰਡਾਂ ਦੇ ਵਿੱਚ ਇੱਕ ਇਹਦੇ ਉੱਤੇ ਨਹਿਰ ਦਾ ਇੱਕ ਬਿਠਾਇਆ ਜਾਂਦਾ ਉਹਨਾਂ ਦੇ ਮੁਲਾਜ਼ਮ ਜਿਵੇਂ ਬੈਠਾ ਗਾ, ਇਹਨੂੰ ਨੀ ਕੋਈ ਜ਼ਿੰਮੇਵਾਰੀ ਦਿੱਤੀ ਹੋਈ ਇਸ ਤਰ੍ਹਾਂ ਦੀ ਵੀ ਰੋਕਿਆ ਜਾਵੇ?
ਮੁਲਾਜ਼ਮ ਨੂੰ ਤਾਂ ਇਹ ਕਾਲੀਆਂ ਪੀਲੀਆਂ ਅੱਖਾਂ ਕੱਢਦੇ ਨੇ, ਇਕੱਲਾ ਮੁਲਾਜ਼ਮ ਕੀ ਕਰੂਗਾ ਇੱਥੇ ਇੱਥੇ
ਜੋ ਜੋ ਮੁੰਡੇ ਨਹਾਉਣ ਤੋਂ ਇੱਥੇ ਨਹਾਉਂਦੇ ਨੇ ਆ ਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਹਟਾਇਆ ਜਾਵੇ ਜੀ। ਇਹ ਕੋਟਲੇ ਤੋਂ ਆਉਂਦੇ ਨੇ, ਇੱਥੇ ਘੂਰ ਘੱਪ ਵੀ ਕਰਦੇ ਨੇ। ਉੱਥੋਂ ਸੂਆ ਤੋੜਤਾ ਜੀ ਦੋ ਤਿੰਨ ਥਾਵਾਂ, ਨਵਾਂ ਬਣਿਆ ਸੀ ਸੂਆ। ਗੌਰਮੈਂਟ ਪੈਸੇ ਲਾਉਂਦੀ ਹੈ, ਇਹੋ ਜਿਹਾ ਨੁਕਸਾਨ ਕਰਦੇ ਨੇ ਗੌਰਮੈਂਟ ਦਾ।
ਦੇਖੋ, ਇਹ ਵੀ ਬਾਈ ਪਿੰਡ ਵਾਸੀ ਸੀ ਜਿਹਦੇ ਵੱਲੋਂ ਐਲੀਗੇਸ਼ਨ ਲਾਏ ਗਏ ਨੇ ਕਿ ਦੇਖੋ ਕਾਫੀ ਜ਼ਿਆਦਾ ਨੁਕਸਾਨ ਕਰਦੇ ਨੇ। ਨਾਲ ਹੀ ਇਹਨਾਂ ਨੇ ਇੱਕ ਹੋਰ ਬਹੁਤ ਵਧੀਆ ਗੱਲ ਕੀਤੀ ਹੈ ਕਿ ਜੋ ਲੋਕ ਲਿਆ ਕੇ ਵਿੱਚ ਲਿਫਾਫੇ ਛੱਡਦੇ ਨੇ ਕਿ ਰਾਖ ਕਹਿੰਦੇ ਆ ਆਪਾਂ ਜਿਹਨੂੰ, ਜਾਂ ਕੁਛ ਵੀ ਸਿੱਟਦੇ ਨੇ, ਉਹ ਨਾ ਸਿੱਟੀ ਜਾਵੇ। ਇਹਨਾਂ ਦਾ ਉਹ ਪਹਿਲਾਂ ਇਹਨਾਂ ਨੇ ਸਾਨੂੰ ਗੱਲ ਦੱਸੀ ਸੀ ਕਿ ਇਹ ਪਾਣੀ ਅੱਗੇ ਜਾ ਕੇ ਪੀਣ ਯੋਗ ਪਾਣੀ ਆ, ਅੱਗੇ ਪਿੰਡਾਂ ਦੇ ਲੋਕ ਇਹੀ ਕੇਨੀਆਂ ਭਰ ਭਰ ਪਾਣੀ ਪੀਂਦੇ ਨੇ। ਇਹ ਬਹੁਤ ਵਧੀਆ ਮੈਸੇਜ ਇਹਨਾਂ ਵੱਲੋਂ ਲਗਾਇਆ ਗਿਆ ਕਿ ਵਿੱਚ ਨਹਿਰਾਂ ਦੇ ਵਿੱਚ ਨਾ ਸਿੱਟਿਆ ਜਾਵੇ। ਬਾਕੀ ਸਰਕਾਰ ਤੇ ਇੱਕ ਅਪੀਲ ਕੀਤੀ ਆ ਪਿੰਡ ਦੇ ਲੋਕਾਂ ਨੇ, ਪਿੰਡ ਦੇ ਪੰਚਾਇਤ ਸਰਪੰਚ ਮੈਂਬਰਾਂ ਨੇ, ਕਿ ਜੋ ਇੱਥੇ ਆ ਕੇ ਨਹਾਉਂਦੇ ਧੋਂਦੇ ਨੇ ਜਾਂ ਇੱਥੇ ਆ ਕੇ ਹੁੱਲੜਬਾਜ਼ੀਆਂ ਕਰਦੇ ਨੇ ਜਾਂ ਕੂਕ ਕੂਕ ਰੌਲਾ ਪਾਉਂਦੇ ਨੇ, ਲੰਘਦੀਆਂ ਧੀਆਂ ਭੈਣਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਆ, ਕਿਉਂਕਿ ਇੱਕ ਗਰੀਬ ਗਰੀਬ ਗੁੱਬੇ ਦੀ ਕੁੜੀ ਹੀ ਇੱਥੋਂ ਬੱਸ ਉਤਰ ਕੇ ਤੁਰ ਕੇ ਜਾਊ। ਆਮ ਤਕੜੇ ਘਰਾਂ ਦੇ ਤਾਂ ਪ- ਕ- ਕ- ਕਾਰਾਂ ਆਪਦੇ ਸਕੂਟਰ ਕਾਰਾਂ ਦੇ ਨਿਕਲ ਜਾਂਦੇ ਨੇ, ਪਰ ਜਿਹੜੇ ਕੁੜੀਆਂ ਨੇ ਤੁਰ ਕੇ ਜਾਣਾ ਉਹਨਾਂ ਲਈ ਬਹੁਤ ਵੱਡੀ ਇਹ ਪ੍ਰੋਬਲਮ ਆ ਗਈ। ਇੱਥੋਂ ਦੀ ਨਹਿਰ ਦੇ ਉੱਤੇ ਜੋ ਅ, ਮੁੰਡੇ ਆ ਕੇ ਖੜ੍ਹ ਕੇ ਰੌਲਾ ਰੱਪਾ ਪਾਉਂਦੇ ਨੇ, ਉਹਨਾਂ ਲਈ ਬਹੁਤ ਵੱਡੀ ਪ੍ਰਸ਼ਾਸਨ ਨੂੰ ਵੀ ਪਿੰਡ ਵਾਸੀਆਂ ਵੱਲੋਂ ਬੇਨਤੀ ਕੀਤੀ ਜਾਂਦੀ ਕਿ ਇਹ ਚੀਜ਼ ਵੱਲ ਧਿਆਨ ਕੀਤਾ ਜਾਵੇ ਤੇ ਸਰਕਾਰ ਤੱਕ ਵੀ ਅ, ਅਪੀਲ ਕੀਤੀ ਆ ਕਿ ਸਰਕਾਰ ਵੀ ਇਸ ਵੱਲ ਧਿਆਨ ਦੇਵੇ। ਤੁਸੀਂ ਦੇਖ ਰਹੇ ਹੋ Khabran Aale, ਧੂਰੀ ਤੋਂ ਜਗਜੀਤ ਸਿੰਘ ਦੀ ਰਿਪੋਰਟ।